ਗੱਲ ਕਰਦੇ ਹਾਂ, ਇੱਕ movie ਬੜੀ ਚਰਚਿਤ ਹੋ ਚੁੱਕੀ ਹੈਗੀ ਹੈ, chamkila. chamkila ਜਿਹੜੀ ਸੀਗੀ, ਅਮਰ ਸਿੰਘ chamkila, ਜਿਹੜਾ ਬਹੁਤ ਹੀ ਆਕਰਸ਼ਣ, ਅਟਰੈਕਟਿਵ ਸਿੰਗਰ ਸੀਗਾ punjab ਦਾ, ਜਿਹੜਾ ਕਿ ਉਸ ਟਾਈਮ ਦੇ ਵਿੱਚ ਅਖਾੜੇ ਲੱਗਿਆ ਕਰਦੇ ਸੀ, ਇੱਕ ਦਿਨ ਦੇ ਵਿੱਚ ਚਾਰ ਚਾਰ ਅਖਾੜੇ ਲਾਉਂਦੇ ਸੀਗੇ ਉਹ। ਔਰ ਕਿਸ ਕਾਰਨਾਂ ਕਾਰਨ ਉਹਨਾਂ ਦੇ ਉੱਤੇ ਹਮਲਾ ਹੋਇਆ, ਕੀ ਸੀਗਾ, ਇਸ ਤਰ੍ਹਾਂ ਦੀ ਕਿਹੜੀ ਚੀਜ਼ ਸੀਗੀ ਜਿਹੜੀ ਉਹਨਾਂ ਨੂੰ ਉਹਨਾਂ ਦੀ ਜ਼ਿੰਦਗੀ ਜਿਹੜੀ ਹੈਗੀ ਹੈ ਉਹ ਚੀਜ਼ ਲੈ ਗਈ?
ਦੇਖੋ, ਨੋ ਡਾਊਟ ਚਮਕੀਲੇ ਦਾ ਨਾਂ ਬੜਾ ਫੇਮਸ ਸੀਗਾ ਉਸ ਸਮੇਂ, ਕਿਉਂਕਿ ਉਹ ਸਮਾਂ ਸੀ ਜਦੋਂ ਨਾ ਤੇ ਕੋਈ ਬਹੁਤੇ ਸਿਨੇਮੇ ਚੱਲਦੇ ਸੀ, ਸਿਨੇਮੇ ਚੱਲਦੇ ਹੀ ਨਹੀਂ ਸੀਗੇ ਕਿਉਂਕਿ ਖਾੜਕੂਵਾਦ ਦਾ ਸਮਾਂ ਸੀ।
ਕਿਸ ਤਰ੍ਹਾਂ ਦੇਖਦੇ ਹੋ ਵੀ ਜਿਹੜੀ ਉਸ ਫਿਲਮ ਦੇ ਵਿੱਚ ਜੋ ਚੀਜ਼ਾਂ ਦਿਖਾਈਆਂ ਗਈਆਂ ਨੇ, ਕਿਸੇ ਪਾਸੇ ਕੁਝ ਕਟ ਆਊਟ ਤਾਂ ਨਹੀਂ ਹੈਗਾ, ਪੂਰਾ ਫੁੱਲ ਫਲੈਜ ਦਿਖਾਇਆ? ਕਿਉਂਕਿ ਏਜ ਅਕੋਰਡਿੰਗ ਜੇ ਗੱਲ ਕਰੀਏ ਤਾਂ ਤੁਹਾਨੂੰ ਜਾਣਕਾਰੀ ਜ਼ਿਆਦਾ ਹੈਗੀ ਹੈ।
ਦੇਖੋ, ਗੱਲ ਫਿਲਮ 'ਚ ਕੀ ਦਰਸਾਇਆ ਗਿਆ ਜਾਂ ਕਿਉਂਕਿ ਫਿਲਮ ਤੇ ਫਿਲਮ ਆ ਨਾ, ਉਹਦੇ 'ਚ ਅਸਲੀਅਤ ਤੇ ਪੂਰੀ ਨਹੀਂ ਦਿਖਾਈ ਜਾਂਦੀ। ਪਰ ਗੱਲ ਇੱਕ ਆ ਵੀ ਜਿਹੜੇ ਸਮੇਂ chamkila ਜਿਹੜਾ ਆ ਪੀਕ ਦੇ ਉੱਤੇ ਸੀਗਾ, ਉਸ ਸਮੇਂ punjab ਦੇ ਵਿੱਚ ਖਾੜਕੂਵਾਦ ਵੀ ਜਿਹੜਾ ਉਹ ਪੀਕ ਦੇ ਵਿੱਚ ਸੀ ਤੇ ਖਾੜਕੂ ਜਥੇਬੰਦੀਆਂ ਨੇ ਉਦੋਂ ਇੱਕ ਕੋਡ ਜਾਰੀ ਕੀਤਾ ਸੀ, ਕਿਉਂਕਿ ਉਹ ਇੱਕ ਸਮਾਜ ਸੁਧਾਰ ਨੂੰ ਚੱਲੀਆਂ ਸੀ। ਇਹ ਜਿਹੜੀ ਗਾਇਕੀ ਆ ਇਹਦੀ ਬਿਲਕੁਲ ਹੀ ਲੱਚਰ ਸੀਗੀ, ਜਿਹੜੀ ਕਿ ਜਿੰਨੇ ਕਿ ਜਿਹੜੇ ਰਿਸ਼ਤੇ ਨੇ, ਜੀਜੇ ਸਾਲੀ ਦਾ ਰਿਸ਼ਤਾ ਆ, ਦੇਰ ਭਰਜਾਈ ਦਾ, ਜੇਠ ਭਰਜਾਈ ਦਾ ਜਾਂ ਹੋਰ, ਉਹਨਾਂ ਨੂੰ ਕਲੰਕਿਤ ਜਿਹੜਾ ਆ ਉਹ ਕੀਤਾ ਪਿਆ ਸੀਗਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਹਿਊਮਨ ਰਾਈਟਸ ਬੁਲੇਟਿਨ, ਮੈਂ ਹਾਂ ਅਜੇ ਤੇ ਗੱਲ ਕਰਦੇ ਹਾਂ, ਇੱਕ movie ਬੜੀ ਚਰਚਿਤ ਹੋ ਚੁੱਕੀ ਹੈਗੀ ਹੈ chamkila. chamkila ਜਿਹੜੀ ਸੀਗੀ, ਅਮਰ ਸਿੰਘ chamkila, ਜਿਹੜਾ ਬਹੁਤ ਹੀ ਆਕਰਸ਼ਣ, ਅਟਰੈਕਟਿਵ ਸਿੰਗਰ ਸੀਗਾ punjab ਦਾ, ਜਿਹੜਾ ਕਿ ਜਿਹਨੂੰ ਕਹਿੰਦੇ ਸੀ ਉਸ ਟਾਈਮ ਦੇ ਵਿੱਚ ਅਖਾੜੇ ਲੱਗਿਆ ਕਰਦੇ ਸੀ, ਇੱਕ ਦਿਨ ਦੇ ਵਿੱਚ ਚਾਰ ਚਾਰ ਅਖਾੜੇ ਲਾਉਂਦੇ ਸੀਗੇ ਉਹ। ਔਰ ਕਿਸ ਕਾਰਨਾਂ ਕਾਰਨ ਉਹਨਾਂ ਦੇ ਉੱਤੇ ਹਮਲਾ ਹੋਇਆ, ਕੀ ਸੀਗਾ, ਇਸ ਤਰ੍ਹਾਂ ਦੀ ਕਿਹੜੀ ਚੀਜ਼ ਸੀਗੀ ਜਿਹੜੀ ਉਹਨਾਂ ਨੂੰ ਉਹਨਾਂ ਦੀ ਜ਼ਿੰਦਗੀ ਜਿਹੜੀ ਹੈਗੀ ਹੈ ਉਹ ਚੀਜ਼ ਲੈ ਗਈ, ਔਰ ਉਹਨੂੰ ਅੱਜ ਦਰਸਾਇਆ ਗਿਆ ਇੱਕ ਫਿਲਮ ਰਾਹੀਂ, ਉਹਨੂੰ ਸਟੋਰੀ ਬਣਾਈ ਗਈ ਹੈ, ਉਹਨੂੰ ਦਿਖਾਉਣ ਦੀ ਕੋਸ਼ਿਸ਼ ਕੀਤੀ ਗਈ ਹੈ chamkila ਜਿਹੜੇ ਸੀਗੇ ਸਿੰਗਰ, ਉਹਨਾਂ ਨੂੰ ਉਹਦੀ ਪੂਰੀ ਫੈਮਿਲੀ ਦੇ ਉੱਤੇ। ਮੇਰੇ ਨਾਲ ਮੌਜੂਦ ਨੇ ਗੱਲਬਾਤ ਕਰਨ ਨੂੰ ਸਤਨਾਮ ਸਿੰਘ ਧਾਲੀਵਾਲ, ਯੂਨੀਵਰਸਲ ਹਿਊਮਨ ਰਾਈਟਸ ਆਰਗੇਨਾਈਜੇਸ਼ਨ ਦੇ ਪ੍ਰਧਾਨ ਨੇ, ਤੇ ਇਸ ਵਿਸ਼ੇ ਤੇ ਉਹ ਗੱਲਬਾਤ ਕਰਨਗੇ ਵੀ ਕਾਰਨ ਕੀ ਸੀਗੇ। ਚਮਕੀਲੇ ਦੀ ਜਿਹੜੀ movie ਹੈਗੀ ਹੈ, ਤੁਸੀਂ ਕਿਸ ਤਰ੍ਹਾਂ ਦੇਖਦੇ ਹੋ, ਜਿਹੜੀ ਹੁਣ ਦੁਬਾਰਾ ਚਰਚਿਤ ਹੋ ਚੁੱਕਿਆ ਇੱਕ ਨਾਮ ਜਿਹੜਾ ਹੈਗਾ ਬਹੁਤ ਹੀ ਫੇਮਸ ਨਾਮ ਸੀਗਾ?
ਦੇਖੋ, ਨੋ ਡਾਊਟ ਚਮਕੀਲੇ ਦਾ ਨਾਂ ਬੜਾ ਫੇਮਸ ਸੀਗਾ ਉਸ ਸਮੇਂ, ਕਿਉਂਕਿ ਉਹ ਸਮਾਂ ਸੀ ਜਦੋਂ ਨਾ ਤੇ ਕੋਈ ਬਹੁਤੇ ਸਿਨੇਮੇ ਚੱਲਦੇ ਸੀ, ਸਿਨੇਮੇ ਚੱਲਦੇ ਹੀ ਨਹੀਂ ਸੀਗੇ ਕਿਉਂਕਿ ਖਾੜਕੂਵਾਦ ਦਾ ਸਮਾਂ ਸੀ। ਤੇ ਮੇਰਾ ਖਿਆਲ ਹੈ ਵੀ ਜਿਹੜੇ ਮਤਲਬ ਦੂਰਦਰਸ਼ਨ ਆ, ਇਹਦੇ 'ਤੇ ਲੋਕ ਚਿੱਤਰਹਾਰ ਜਾਂ ਮਾੜੀ ਮੋਟੀ ਕਿਤੇ ਫਿਲਮ ਆਉਣੀ ਤੇ ਉਹਦਾ ਇੰਤਜ਼ਾਰ ਕਰਦੇ ਰਹਿੰਦੇ ਹੁੰਦੇ ਸੀ। ਤੇ ਆਮ ਪਿੰਡਾਂ ਦੇ ਵਿੱਚ ਜੇ ਕੋਈ ਮੇਲਾ ਹੋਣਾ ਜਾਂ ਕੋਈ ਪ੍ਰੋਗਰਾਮ ਜੇ ਕਰਾਉਣਾ ਤੇ ਕਿਸੇ ਗਾਇਕ ਨੂੰ ਸੱਦ ਕੇ ਤੇ ਅਖਾੜਾ ਲਵਾ ਦੇਣਾ। ਤੇ ਉਹ ਮਤਲਬ ਜਿਸ ਤਰ੍ਹਾਂ chamkila, ਇਹਦੇ ਅਖਾੜੇ ਜਿਹੜੇ ਆ ਆਮ ਲੱਗਦੇ ਸੀਗੇ। ਤੇ ਲੋਕ ਕਿਉਂਕਿ ਉਸ ਸਮੇਂ ਜਦੋਂ ਅਖਾੜੇ ਲੱਗਦੇ ਸੀ ਤੇ ਅਖਾੜਿਆਂ ਦੇ ਵਿੱਚ ਸਿਰਫ ਮਤਲਬ ਮੇਲ, ਮਤਲਬ ਆਦਮੀ ਹੀ ਹੁੰਦੇ ਸੀ।
ਅਤੇ ਉੱਥੇ ਇਹਨਾਂ ਦੀ ਜਿਹੜੀ ਲੱਚਰ ਗਾਇਕੀ ਹੈ ਜਾਂ ਜੋ ਵੀ ਜਿਸ ਤਰ੍ਹਾਂ ਗਾਉਂਦੇ ਨੇ, ਉਹ ਉਹਨਾਂ ਨੂੰ ਪ੍ਰਭਾਵਿਤ ਕਰਨ ਲਈ ਅਤੇ ਉਹ ਕਿਉਂਕਿ ਉਹ ਸਮਾਂ ਹੀ ਇਸ ਤਰ੍ਹਾਂ ਦਾ ਸੀਗਾ ਅਤੇ ਉਹ ਲੋਕ ਇੰਜੋਇਮੈਂਟ ਲਈ ਜਿਹੜਾ ਉਹ ਸੁਣਦੇ ਸੀ।
ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਵੀ ਜਿਹੜੀ ਉਸ ਫਿਲਮ ਦੇ ਵਿੱਚ ਜੋ ਚੀਜ਼ਾਂ ਦਿਖਾਈਆਂ ਗਈਆਂ ਨੇ, ਕਿਸੇ ਪਾਸੇ ਕੁਝ ਕਟ ਆਊਟ ਤਾਂ ਨਹੀਂ ਹੈਗਾ, ਪੂਰਾ ਫੁੱਲ ਫਲੈਜ ਦਿਖਾਇਆ? ਕਿਉਂਕਿ ਏਜ ਅਕੋਰਡਿੰਗ ਜੇ ਗੱਲ ਕਰੀਏ ਤਾਂ ਤੁਹਾਨੂੰ ਜਾਣਕਾਰੀ ਜ਼ਿਆਦਾ ਹੈਗੀ ਹੈ।
ਦੇਖੋ, ਗੱਲ ਫਿਲਮ 'ਚ ਕੀ ਦਰਸਾਇਆ ਗਿਆ ਜਾਂ ਕਿਉਂਕਿ ਫਿਲਮ ਤਾਂ ਫਿਲਮ ਆ ਨਾ, ਉਹਦੇ 'ਚ ਅਸਲੀਅਤ ਤਾਂ ਪੂਰੀ ਨਹੀਂ ਦਿਖਾਈ ਜਾਂਦੀ। ਪਰ ਗੱਲ ਇੱਕ ਆ ਵੀ ਉਸ ਜਿਹੜੇ ਸਮੇਂ chamkila ਜਿਹੜਾ ਆ ਮਤਲਬ ਪੀਕ ਦੇ ਉੱਤੇ ਸੀਗਾ, ਉਸ ਸਮੇਂ punjab ਦੇ ਵਿੱਚ ਖਾੜਕੂਵਾਦ ਵੀ ਜਿਹੜਾ ਉਹ ਪੀਕ ਦੇ ਵਿੱਚ ਸੀ ਅਤੇ ਖਾੜਕੂ ਜਥੇਬੰਦੀਆਂ ਨੇ ਉਦੋਂ ਇੱਕ ਕੋਡ ਜਾਰੀ ਕੀਤਾ ਸੀ, ਜਿਸ ਤਰ੍ਹਾਂ ਕਿਉਂਕਿ ਉਹ ਇੱਕ ਸਮਾਜ ਸੁਧਾਰ ਨੂੰ ਚੱਲੀਆਂ ਸੀ ਵੀ ਅਸੀਂ ਸਮਾਜ ਨੂੰ ਸੁਧਾਰਨਾ, ਜਿੱਦਾਂ ਨਸ਼ਿਆਂ ਦੇ ਉੱਤੇ ਸੀ ਜਾਂ ਕੋਈ ਮਤਲਬ ਕੋਈ ਕੁੜੀਆਂ ਦੇ ਘਰ ਵਸਾਉਣ ਦੀ ਗੱਲ ਸੀ ਜਾਂ ਮਤਲਬ ਕੀ ਕਹਿੰਦੇ ਆ ਵੀ ਜਿੱਦਾਂ ਹੁਣ ਤੰਬਾਕੂ ਕੋਈ ਖਾਂਦਾ ਜਾਂ ਕੋਈ ਵਾਲ ਕਟਾਉਂਦਾ ਜਾਂ ਮਤਲਬ ਇਸ ਤਰ੍ਹਾਂ ਦੀਆਂ ਉਹਨਾਂ ਦੀਆਂ ਕਾਫੀ ਸੀਗੀਆਂ ਵੀ ਆਹ ਕੁਛ ਨਹੀਂ ਕਰਨਾ। ਅਤੇ ਉਹ ਇਹਦੀ ਲੱਚਰ ਗਾਇਕੀ ਤੋਂ ਵੀ ਨਾਰਾਜ਼ ਸੀਗੇ ਵੀ ਇਹ ਗਲਤ ਕਰ ਰਿਹਾ, ਕਿਉਂਕਿ ਉਹ ਤਾਂ ਗੁਰਬਾਣੀ ਵੱਲ ਲਾ ਰਹੇ ਸੀ, ਮੇਨ ਤਾਂ ਉਹਨਾਂ ਦਾ ਮਤਲਬ ਖਾਲਸਾ ਰਾਜ ਵੱਲ ਨੂੰ ਸੀਗਾ। ਪਰ ਅੱਛਾ, ਇਹ ਜਿਹੜੀ ਗਾਇਕੀ ਹੈ ਇਹਦੀ ਬਿਲਕੁਲ ਹੀ ਲੱਚਰ ਸੀਗੀ, ਜਿਹੜੀ ਕਿ ਜਿਹਨੇ ਕਿ ਜਿਹੜੇ ਰਿਸ਼ਤੇ ਨੇ, ਜੀਜੇ ਸਾਲੀ ਦਾ ਰਿਸ਼ਤਾ ਆ, ਦੇਰ ਭਰਜਾਈ ਦਾ, ਜੇਠ ਭਰਜਾਈ ਦਾ ਜਾਂ ਹੋਰ, ਉਹਨਾਂ ਨੂੰ ਕਲੰਕਿਤ ਜਿਹੜਾ ਆ ਉਹ ਕੀਤਾ ਪਿਆ ਸੀਗਾ।
ਕਿਉਂਕਿ ਕਿਹਾ ਜਾਂਦਾ ਵੀ ਕੁਛ ਗਾਣੇ ਦੇ ਵਿੱਚ ਵਰਡ ਹੀ ਇਸ ਤਰ੍ਹਾਂ ਦੇ ਹੁੰਦੇ ਸੀਗੇ ਜਿਨ੍ਹਾਂ ਦਾ ਲੋਕ ਸੁਣਦੇ ਤਾਂ ਸੀਗੇ, ਠਾਠਾਂ ਮਾਰਦੇ ਸੀਗੇ, ਲੇਕਿਨ ਜਿਹੜਾ ਅੱਜ ਦੇ ਸਮੇਂ ਦੇ ਵਿੱਚ ਉਹਨਾਂ ਦੀ ਜਿਹੜੀ ਉਹ ਪੰਜਾਬੀ ਜਿਹੜੀ ਸੀਗੀ, ਕਿਸੇ ਕਿਸੇ ਨੂੰ ਸਮਝ ਆਉਂਦੀ ਹੈ।
ਦੇਖੋ, ਗੱਲ ਇਹ ਹੈਗੀ ਆ ਵੀ ਜਿਹੜਾ ਵੀ ਬੰਦਾ ਕੋਈ ਹਮਾਇਤੀ ਅੱਜ ਵੀ ਮਤਲਬ ਮੀਡੀਆ ਦੇ ਵਿੱਚ ਆ ਕੇ ਕਹਿੰਦਾ ਨਾ ਵੀ ਜਿਹੜੀ ਚਮਕੀਲੇ ਦੀ ਗਾਇਕੀ ਆ ਉਹਦਾ ਕੋਈ ਮਤਬਲ ਸੀ, ਉਹਨੇ ਕੋਈ ਸੱਚਾਈ ਦਿਖਾਉਣ ਦੀ ਕੋਸ਼ਿਸ਼ ਕੀਤੀ ਆ ਵੀ ਇਹ ਲੁਕਵੀਂ ਸੱਚਾਈ ਸੀ, ਮੈਂ ਕਹਿੰਦਾ ਵੀ ਉਹ ਆਪਣੇ ਪਰਿਵਾਰ 'ਚ ਬਹਿ ਕੇ ਕਮੈਂਟ ਕਰੇ ਵੀ ਮੈਂ ਪਰਿਵਾਰ 'ਚ ਬਹਿ ਕੇ ਪਰਿਵਾਰ ਦੇ ਨਾਲ ਉਹਦੇ ਗੀਤ ਸੁਣ ਸਕਦਾ? ਕੋਈ ਨਹੀਂ ਸੁਣ ਸਕਦਾ। ਜੇ ਕੋਈ ਗੀਤ ਸੁਣਦਾ ਸੀ, ਇਹ ਡਰਾਈਵਰਾਂ ਵਾਸਤੇ ਸੀ ਜਾਂ ਇੱਕ, ਕਿਉਂਕਿ ਯੂਥ ਜਿਹੜਾ ਵਾ, ਯੂਥ ਨੂੰ ਜਿਹੜੇ ਪਾਸੇ ਮਰਜ਼ੀ ਲਾ ਲਓ। ਅਸੀਂ ਬੜੇ ਚਿਰ ਤੋਂ ਇਸ ਗੱਲ ਦੀ ਲੜਾਈ ਦੇ ਉੱਤੇ ਆ ਭਈ ਵਾਇਲੈਂਸ ਜਿਹੜੇ ਕ੍ਰੀਏਟ ਕਰਦੇ ਨੇ, ਜਿਹੜੇ ਕੋਈ ਲਿਕੁਰ ਨੂੰ ਕ੍ਰੀਏਟ ਕਰਦੇ, ਜਿਸ ਤਰ੍ਹਾਂ ਨਸ਼ਿਆਂ ਨੂੰ ਕੋਈ ਕ੍ਰੀਏਟ ਕਰਦੇ ਨੇ ਜਾਂ ਅਸ਼ਲੀਲਤਾ ਫੈਲਾਉਂਦੇ ਆ, ਉਹ ਜਿਹੜੇ ਗਾਣੇ ਆ ਉਹ ਨਹੀਂ ਚਾਹੀਦੇ। ਜਿਹੜੀ ਗਾਇਕੀ ਆ, ਸਾਡਾ punjab ਜਿਹੜਾ ਆ, ਅਸੀਂ ਕਹਿੰਦੇ ਵੀ ਸੁੱਖ ਸ਼ਾਂਤੀ ਰਹੇ, ਗਾਇਕੀ ਹੋਵੇ ਵਧੀਆ ਤਰੀਕੇ ਦੀ ਹੋਵੇ, ਜਿਹੜਾ ਸਾਡਾ ਯੂਥ ਆ ਉਹ ਸਹੀ ਪਾਸੇ ਨੂੰ ਲੱਗੇ। ਹੁਣ ਇਸ ਤਰ੍ਹਾਂ ਦੇ ਕਈ ਗਾਇਕ ਇਸ ਤਰ੍ਹਾਂ ਦੇ, ਕਿਉਂਕਿ chamkila ਤਾਂ ਪੀਕ 'ਤੇ ਸੀ, ਹੋਰ ਵੀ ਆ ਜਿਸ ਤਰ੍ਹਾਂ ਸਾਗਰ ਦਾ ਨਾਂ ਆ, ਇੰਨਾ ਇਹਨਾਂ ਨੇ ਲੱਚਰ ਗਾਇਆ। ਅਤੇ ਜੇ ਅੱਜ diljit dosanjh ਨੇ ਫਿਲਮ ਬਣਾਈ ਹੈ, ਉਹ ਜਸਟ ਮੈਂ ਕਹੂੰਗਾ ਵੀ ਪੈਸਾ ਕਮਾਉਣ ਵਾਸਤੇ ਫਿਲਮ ਬਣਾਈ ਹੈ, ਅਦਰਵਾਈਜ਼ ਇਹਦੀ ਸਮਾਜ ਨੂੰ ਮਤਲਬ ਜਿਹੜਾ chamkila ਆ, ਕੋਈ ਦੇਣ ਨਹੀਂ ਹੈ, ਕੋਈ ਸੇਧ ਨਹੀਂ ਹੈ। ਆਪਾਂ ਇਹ ਕਹਿ ਸਕਦੇ ਵੀ ਉਹਦੇ ਗਾਣਿਆਂ ਦੀ ਜਾਂ ਉਹਨੇ ਜਿਹੜੇ ਗਾਣੇ ਗਾਏ ਆ, ਉਹਦੀ ਕੋਈ ਸਮਾਜ ਨੂੰ ਸੇਧ ਆ, ਕਿਉਂਕਿ diljit dosanjh ਦਾ ਇੱਕ ਨਾਂ ਆ, ਉਹਨੂੰ ਚਾਹੀਦਾ ਸੀ ਵੀ ਫਿਲਮ ਚਲੋ ਇੱਕ ਇੰਟਰਟੇਨਮੈਂਟ ਵਾਸਤੇ ਜਿਹੜੀਆਂ ਬਣਾਉਣੀਆਂ ਇੱਕ ਅਲੱਗ ਚੀਜ਼ ਹੈ, ਜੇ ਕੋਈ ਇਸ ਤਰ੍ਹਾਂ ਦੀ ਬਣਾਉਣੀ ਕਿਸੇ ਵਧੀਆ ਜਿਹੜਾ ਕੋਈ ਮਤਲਬ ਕੀ ਕਹਿੰਦੇ ਆ ਸਮਾਜ ਨੂੰ ਸੇਧ ਦੇਣ ਵਾਲੀ ਹੁੰਦੀ, ਉਹ ਬਣਾਉਂਦਾ, ਲੋਕ ਉਸਤਤ ਕਰਦੇ।
punjab ਦੇ ਵਿੱਚ ਕਈ ਯੁਵਾ ਇਸ ਤਰ੍ਹਾਂ ਵੀ ਰਹੇ ਨੇ ਜਿਨ੍ਹਾਂ ਨੇ punjab ਨੂੰ ਅੱਗੇ ਵਧਾਉਣ ਨੂੰ ਲੈ ਕੇ ਆਪਣੀ ਜਾਨ ਤੱਕ ਗਵਾਈ ਹੈਗੀ, ਕਿ ਉਹਨਾਂ ਦੇ ਉੱਤੇ ਵੀ ਫਿਲਮਾਂ ਬਣਨੀਆਂ ਚਾਹੀਦੀਆਂ ਨੇ? ਕਿਉਂਕਿ ਖਿਡਾਰੀਆਂ ਦੇ ਉੱਤੇ ਫਿਲਮਾਂ ਬਹੁਤ ਬਣਦੀਆਂ ਨੇ, punjab ਦੇ ਵਿੱਚ ਜਿਹੜੇ ਖੇਡ ਹੈਗੇ ਨੇ ਉਹਨਾਂ ਨੂੰ ਲੈ ਕੇ ਫਿਲਮਾਂ ਬਣ ਚੁੱਕੀਆਂ ਨੇ।
ਦੇਖੋ, ਇਹ ਫਿਲਮਾਂ ਇਹਨਾਂ ਕਿਹੜੀਆਂ ਬਣਾਉਣੀਆਂ, ਜਿਹੜਾ ਵੀ ਫਿਲਮ ਬਣਾਉਂਦਾ ਨਾ, ਉਹ ਸਭ ਤੋਂ ਪਹਿਲਾਂ ਆਪਣਾ ਇਨਕਮ ਦੇਖਦਾ ਵੀ ਇਹ ਫਿਲਮ ਜਿਹੜੀ ਆ ਕਿਹੜਾ ਵਰਗ ਇਹਨੂੰ ਦੇਖਦਾ ਅਤੇ ਕਿਹੜੇ ਵਰਗ ਦੇ ਵਿੱਚ ਇਹ ਜ਼ਿਆਦਾ ਜਿਹੜੀ ਵੀ ਕਿਹੜੇ ਵਰਗ ਦੀ ਜਿਹੜੀ ਮਤਲਬ ਕੁਆਂਟਿਟੀ ਲੋਕ ਜਿਹੜੇ ਉਹ ਜ਼ਿਆਦਾ ਨੇ ਜਿਹੜੇ ਇਸ ਚੀਜ਼ ਨੂੰ ਦੇਖਣ, ਉਸ ਟਾਈਪ ਦੀ ਬਣਦੀਆਂ ਨੇ। ਇਹਨਾਂ ਨੂੰ ਜੇ ਅਸੀਂ ਆਖੀਏ ਸਮਾਜ ਨੂੰ ਸੇਧ ਦੇਣ ਵਾਲੀਆਂ ਕਿੰਨੀਆਂ, ਮਤਲਬ ਇਹਨਾਂ ਨੇ ਉੱਧਰ ਨੂੰ ਜਾਣਾ ਹੀ ਨਹੀਂ।
ਇੱਕ ਸਵਾਲ ਮੇਰਾ ਹੈਗਾ, ਫਿਲਮ ਬਣ ਚੁੱਕੀ ਹੈ, ਫਿਲਮ ਰਿਲੀਜ਼ ਹੋ ਗਈ ਹੈ, OTT platform 'ਤੇ ਵੀ ਦੇਖੀ ਜਾਂਦੀ, ਪ੍ਰਮੋਸ਼ਨ ਵੀ ਹੋ ਰਹੀ ਹੈ, ਲੇਕਿਨ ਇਹਦੀ ਜਿਹੜੀ ਪ੍ਰਮੋਸ਼ਨ ਹੈ ਮੁੱਖ ਤੌਰ ਦੇ ਉੱਤੇ ਕਿਉਂਕਿ ਰਿਲੇਟਡ ਲੁਧਿਆਣਾ ਸੀਗਾ, ਲੁਧਿਆਣਾ ਦੇ ਪਿੰਡ ਤੋਂ ਹੀ ਅਮਰ chamkila ਜਿਹੜੇ ਸੀਗੇ, ਇਹਦੀ ਪ੍ਰਮੋਸ਼ਨ ਲੁਧਿਆਣੇ 'ਚ ਹੋਣੀ ਚਾਹੀਦੀ ਸੀ ਜਾਂ ਨਹੀਂ ਹੋਣੀ ਚਾਹੀਦੀ ਸੀ? ਇਹ ਗੱਲ ਮੈਂ ਤੁਹਾਡੇ ਕੋਲੋਂ ਪੁੱਛ ਰਿਹਾ, ਇਹ ਬਹੁਤ ਜ਼ਰੂਰੀ ਗੱਲ ਹੈ।
ਦੇਖੋ, ਮੈਂ ਤਾਂ ਇਹ ਕਹਿੰਦਾ ਵੀ ਇਹ ਫਿਲਮ ਬਣਨੀ ਹੀ ਨਹੀਂ ਸੀ ਚਾਹੀਦੀ, ਕਿਉਂਕਿ ਮੇਰਾ ਇਹ ਨਹੀਂ ਜੇ ਚਮਕੀਲੇ ਦਾ ਕਤਲ ਹੋਇਆ ਇਹਨਾਂ ਦਾ ਮਤਲਬ ਦੋਨੋਂ ਦਾ, ਤਾਂ ਉਹ ਗਲਤ ਹੋਇਆ, ਮੈਂ ਉਹਦੇ ਨਾਲ ਸਹਿਮਤ ਨਹੀਂ ਹਾਂ, ਕਿਉਂਕਿ punjab ਦੀ ਧਰਤੀ ਦੇ ਉੱਤੇ ਕਿਸੇ ਦਾ ਵੀ ਖੂਨ ਨਹੀਂ ਡੁੱਲਣਾ ਚਾਹੀਦਾ, ਇੱਥੇ ਸ਼ਾਂਤੀ ਚਾਹੀਦੀ ਆ। ਪਰ ਜਿਹੜੀ ਆ ਇਹੋ ਜਿਹੇ ਜਿਹੜੇ ਗਾਇਕ ਨੇ ਜਾਂ ਜਿਹੜੇ ਮਤਲਬ ਹੁਣ ਬਣਨ ਨੂੰ ਤਾਂ ਜਿਹੜਾ ਉਹ ਸੌਦਾ ਸਾਧ ਆ, ਉਹ ਕੀ ਕਹਿੰਦੇ ਉਹਨੂੰ ਸਿਰਸੇ ਵਾਲਾ, ਉਹਨੇ ਵੀ ਫਿਲਮ ਬਣਾ ਲਈ ਮੈਂ ਹੈ ਨਾ, ਪਰ ਇਹ ਗਲਤ ਲੋਕਾਂ ਨੂੰ ਮੈਸੇਜ ਜਾਂਦਾ ਨਾ ਇਹਨਾਂ ਦਾ, ਇਹ ਮੈਸੇਜ ਲੋਕਾਂ ਨੂੰ ਜਿਹੜਾ ਨਹੀਂ ਜਾਣਾ ਚਾਹੀਦਾ। ਹੁਣ ਤੁਸੀਂ ਦੇਖੋ, ਪਿਓ ਧੀ ਭੈਣ ਭਰਾ ਬੱਸ ਦੇ ਵਿੱਚ ਬੈਠੇ ਹੋਣ ਅਤੇ ਉੱਥੇ ਚਮਕੀਲੇ ਦੇ ਗੀਤ ਲੱਗੇ ਹੋਣ, ਤਾਂ ਕੀ ਮਤਲਬ ਉਹ ਮਤਲਬ ਕੀ ਸੱਚਾਈ ਨੂੰ ਕੀ ਉਹ ਸੱਚਾਈ ਮਤਲਬ ਉਹ ਸੁਣ ਸਕਦੇ ਆ? ਮੈਂ ਤਾਂ ਕਹਿੰਦਾ ਜਿਹੜੇ ਹੱਕ ਦੇ ਵਿੱਚ ਨੇ ਉਹ ਇਹ ਕਮੈਂਟ ਕਰਨ ਵੀ ਵਾਕਿਆ ਅਸੀਂ ਭੈਣ ਭਰਾ ਜਾਂ ਪਿਓ ਧੀ ਬਹਿ ਕੇ ਸੁਣ ਸਕਦੇ ਹਾਂ, ਦੇਣ ਜਵਾਬ ਵੀ ਇਹ ਵਾਕਿਆ ਇਹਦੀ ਸੇਧ ਆ ਲੋਕਾਂ ਨੂੰ ਜਾਂਦੀ ਆ ਵੀ ਇਹ ਸਹੀ ਗਾਉਂਦਾ ਸੀਗਾ। ਮਤਲਬ ਇਹਦੇ ਜੇ ਕੁਛ ਗੀਤ ਇਹਨਾਂ ਨੇ ਕੋਈ ਧਾਰਮਿਕ ਗਾ ਤੇ ਉਹਦਾ ਇਹ ਮਤਲਬ ਨਹੀਂ ਹੈ ਵੀ ਸਾਰੇ ਗੀਤ ਹੀ ਉਹਦੇ ਜਿਹੜੇ ਆ ਕੋਈ ਸੇਧ ਦੇਣ ਵਾਲੇ ਸੀ।
ਇਨਕਮ ਨੂੰ ਲੈ ਕੇ ਹੀ ਫਿਲਮ ਨੂੰ ਬਣਾਇਆ ਗਿਆ ਤੁਹਾਨੂੰ ਲੱਗ ਰਿਹਾ?
ਬਿਲਕੁਲ, ਇਹ 100% ਇਹ 'ਤੇ ਗੱਲ ਦੀ ਕੋਈ ਸ਼ੱਕ ਹੀ ਨਹੀਂ ਹੈ ਵੀ ਇਹ ਫਿਲਮ ਜਿਹੜੀ ਆ ਕੋਈ ਸੇਧ ਦੇਣ ਵਾਸਤੇ ਨਹੀਂ, ਇਹ ਤਾਂ ਇੱਕ ਇਨਕਮ ਨੂੰ ਮੁੱਖ ਰੱਖ ਕੇ ਜਿਹੜੀ ਆ ਉਹ ਬਣਾਈ ਗਈ ਆ। ਪਰ punjab ਦੇ ਵਿੱਚ ਮਤਲਬ ਜੇ ਆਪਾਂ ਯੂਥ ਨੂੰ ਸਹੀ ਪਾਸੇ ਲਾਉਣਾ ਅਤੇ ਯੂਥ ਨੂੰ ਸੇਧ ਦੇਣ ਵਾਲੀਆਂ, ਕਿਉਂਕਿ ਇਹ ਜਿਹੜੇ ਲੱਚਰਤਾ ਦੇ ਗੀਤ ਨੇ ਜਾਂ ਇਸ ਤਰ੍ਹਾਂ ਦੇ ਜਿਹੜੇ ਆ, ਉਹ ਵੀ ਇੱਕ ਯੂਥ ਨੂੰ ਗਲਤ ਪਾਸੇ ਲਾਉਂਦੇ ਆ। ਜਿਸ ਤਰ੍ਹਾਂ ਆਪਾਂ ਹੁਣ ਚਲੋ ਕਾਨੂੰਨ ਮੁਤਾਬਕ ਆਪਾਂ ਕਹਿ ਦਿੰਦੇ ਹਾਂ ਵੀ ਇੱਜ਼ਤ ਦੀ ਖਾਤਰ ਕਤਲ ਹੋ ਗਿਆ ਜਾਂ ਕਿੱਦਾਂ ਹੋ ਗਿਆ। ਅਸਲੀ ਜੜ੍ਹ ਤੇ ਇਹੀ ਲੋਕ ਨੇ ਨਾ ਜਿਹੜੇ ਮਤਲਬ ਜਿਨ੍ਹਾਂ ਨੇ ਰਿਸ਼ਤਿਆਂ ਨੂੰ ਗਲਤ ਕਰਕੇ ਸਾਰਾ ਕੁਛ
ਹੁਣ ਸਮਾਂ ਜਿਹੜਾ ਚੱਲ ਰਿਹਾ, ਲੱਚਰ ਗਾਇਕੀ ਨੂੰ ਬਹੁਤ ਕੰਟਰੋਲ ਕਰ ਲਿੱਤਾ ਗਿਆ ਹੈਗਾ, ਹੁਣ ਇਸ ਤਰ੍ਹਾਂ ਦੇ ਗੀਤ ਤਾਂ ਨਹੀਂ ਆ ਰਹੇ ਹੈਗੇ, ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਹੁਣ ਅੱਜ ਦੇ ਸਮੇਂ ਦੇ ਵਿੱਚ ਕਿਉਂਕਿ ਗਾਇਕੀ ਬਿਲਕੁਲ, ਪਰ ਅੱਜ ਦੇ ਜਿਹੜਾ ਵੈਸਟਰਨ ਕਲਚਰ ਜਿਹੜਾ ਆ ਗਿਆ, ਹੁਣ ਹਰ ਦੇ ਹੱਥ 'ਚ ਮੋਬਾਈਲ ਆ, ਉਹਨੂੰ ਬਾਹਰ ਕਿਸੇ ਦੀ ਲੋੜ ਹੀ ਨਹੀਂ ਆ, ਉਹ ਜੋ ਮਰਜ਼ੀ ਉਹ ਮਤਲਬ ਨੈੱਟ ਦੇ ਉੱਤੋਂ ਕੱਢੇ ਤੇ ਜਿਸ ਤਰ੍ਹਾਂ ਦੀ ਮਰਜ਼ੀ ਫਿਲਮ ਜਿਹੜੀਆਂ ਉਹ ਦੇਖ ਲਏ। ਮੈਂ ਫਿਰ ਦੁਬਾਰਾ ਉਹ ਗੱਲ ਕਰਦਾ ਵੀ ਮੈਂ ਕਈ ਲੋਕਾਂ ਦੀਆਂ ਇੰਟਰਵਿਊ ਸੁਣ ਰਿਹਾ ਜਿਹੜੇ ਕਹਿੰਦੇ ਆ ਵੀ ਉਹਨਾਂ ਨੇ ਸੱਚਾਈ ਜਿਹੜੀ ਆ, chamkila ਮਤਲਬ ਗੰਦ ਨਹੀਂ ਬੋਲਿਆ ਉਹਨੇ, ਤੇ ਸੱਚਾਈ ਜਿਹੜੀ ਲੁਕਵੀਂ ਸੀ ਉਹ ਸਾਹਮਣੇ ਆਂਦੀ ਆ। ਮੈਂ ਕਹਿੰਦਾ ਵੀ ਸੱਚਾਈ ਤੇ ਹੁਣ ਜੇ ਗੱਲ ਕਹੀਏ ਵੀ ਕਿਸੇ ਦੀਆਂ ਨਿਊਡ ਵੀਡੀਓ ਆਪਾਂ ਪਾ ਸਕਦੇ, ਉਹ ਵੀ ਸੱਚਾਈ ਆ। ਬੰਦਾ ਤੇ ਜੇ ਕੱਪੜੇ ਲਾਹ ਦੇਵੇ ਤੇ ਕੀ ਆ, ਉਹ ਆਪਾਂ ਪਰਿਵਾਰ 'ਚ ਥੋੜ੍ਹਾ ਮਤਲਬ ਇਹੋ ਜਿਹੀਆਂ ਚੀਜ਼ਾਂ 'ਚ ਦੇਖ ਸਕਦੇ ਹਾਂ। ਜੇ ਹੁਣ ਮਤਲਬ ਇਹ ਸਗੋਂ ਮਤਲਬ ਜਿਹੜੀਆਂ ਚੀਜ਼ਾਂ ਨੇ ਇਹ ਹੋਰ ਉਤਸ਼ਾਹਿਤ ਲੋਕਾਂ ਨੂੰ ਜਿਹੜੇ ਗੀਤ ਨੇ ਇਹ ਕਰਦੇ ਨੇ।
ਤੁਹਾਨੂੰ ਕੀ ਲੱਗਦਾ ਹੈਗਾ ਇਸ ਤਰ੍ਹਾਂ ਦੀ ਜਿਹੜੀ ਫਿਲਮਾਂ ਨੇ, ਚਲੋ ਫਿਲਮ ਬਣ ਗਈ, ਹੁਣ ਉਹਦਾ ਕੁਛ ਨਹੀਂ ਹੋ ਸਕਦਾ, ਸਿੰਗਰ ਦਾ ਨਾਮ ਜਿਹੜਾ ਚਰਚਿਤ ਸੀਗਾ ਹੋਰ ਚਰਚਿਤ ਹੋ ਗਿਆ ਹੈਗਾ, ਲੇਕਿਨ ਜਿਹੜਾ ਉਹਦੇ ਪਰਿਵਾਰ ਨੂੰ ਲੈ ਕੇ ਜਿਹੜੇ ਉਹਦੇ ਪਿਛੋਕੜ ਜਿਹੜੇ ਪਰਿਵਾਰ ਰਹਿ ਗਏ ਨੇ ਉਹਨਾਂ ਦੇ ਜਾਣ ਤੋਂ ਬਾਅਦ, ਉਹਨਾਂ ਨੂੰ ਕੋਈ ਫਿਲਮ ਦੀ ਇਨਕਮ ਦੇ ਵਿੱਚੋਂ ਕੋਈ ਸੋਰਸ ਮਿਲਣਾ ਚਾਹੀਦਾ?
ਦੇਖੋ, ਮੈਂ ਤੇ ਫਿਲਮ ਬਣਾਉਣ ਦੇ ਹੱਕ 'ਚ ਨਹੀਂ ਹੈਗਾ ਤੇ ਮੈਂ ਇਹਦਾ ਕੀ ਕਹਿ ਸਕਦਾ ਵੀ ਉਹਦੇ ਪਰਿਵਾਰ ਨੂੰ ਮਿਲਣਾ ਚਾਹੀਦਾ ਜਾਂ ਨਹੀਂ ਮਿਲਣਾ ਚਾਹੀਦਾ, ਇਹ ਤੇ ਉਹਨਾਂ ਨੇ ਖੁਦ ਉਹ ਦੇਖਣ ਕੀ ਕਰਨਾ ਵਾ। ਮੈਂ ਤੇ ਇਹੋ ਜਿਹੇ ਗਾਇਕ ਦੀ ਜਾਂ ਕਿ ਜਿਹੜਾ ਵੀ ਕੋਈ ਬੰਦਾ ਇਸ ਤਰ੍ਹਾਂ ਦਾ ਜਿਹਨੇ ਪੰਜਾਬ ਨੂੰ ਗਲਤ ਸਾਈਡ ਨੂੰ ਲਾਇਆ ਵਾ, ਮੈਂ ਨਹੀਂ ਉਹਦੇ ਹੱਕ ਦੇ ਵਿੱਚ ਹੈਗਾ ਵੀ ਉਹਨੂੰ ਫਿਲਮ ਬਣ ਕੇ ਇੰਨਾ ਉਹਨੂੰ ਮਤਲਬ ਪ੍ਰਚਾਰਿਆ ਜਾਵੇ, ਉਹਨੂੰ ਮਤਲਬ ਇਸ ਤਰ੍ਹਾਂ ਕੀਤਾ ਜਾਵੇ। ਕਿਉਂਕਿ ਮੈਂ ਦੱਸ ਰਿਹਾ ਸੀ, ਪਹਿਲਾਂ ਦੱਸ ਰਿਹਾ ਸੀ ਵੀ ਉਹ ਜਦੋਂ ਕੋਡ ਖਾੜਕੂ ਜਥੇਬੰਦੀਆਂ ਨੇ ਜਾਰੀ ਕੀਤਾ ਸੀ ਤੇ ਜਦੋਂ ਇਹ ਗੀਤ ਗਾਉਣੋਂ ਇਸ ਤਰ੍ਹਾਂ ਦੇ ਨਹੀਂ ਹਟਿਆ, ਮੇਰਾ ਖਿਆਲ ਹੈ ਵੀ ਇਹਨੂੰ ਸਮਝਾਇਆ ਵੀ ਗਿਆ ਕਈਆਂ ਨੂੰ, ਪਰ ਇਹ ਨਹੀਂ ਹਟਿਆ ਤੇ ਕਤਲ ਹੋ ਗਿਆ।
ਮਤਲਬ ਕਿਹਾ ਜਾਂਦਾ ਪੰਜਾਬ ਦੇ ਸੱਭਿਆਚਾਰ ਨੂੰ ਬਚਾਉਣ ਪਿੱਛੇ ਹੀ ਕਤਲ ਕੀਤਾ ਗਿਆ ਹੈਗਾ।
ਦੇਖੋ, ਉਸ ਹੁਣ ਘਰ ਛੱਡ ਕੇ, ਘਰ ਆਪਣੀਆਂ ਜਾਇਦਾਦਾਂ, ਆਪਣੇ ਰਿਸ਼ਤੇਦਾਰੀਆਂ ਨੂੰ ਛੱਡ ਕੇ ਖਾੜਕੂ ਜਿਹੜੇ ਆ ਉਹ ਇਸ ਸੰਘਰਸ਼ ਦੇ ਵਿੱਚ ਪਏ ਸੀ ਵੀ ਅਸੀਂ punjab ਦੇ ਵਿੱਚ ਜਿਹੜੀ ਮਤਲਬ ਵੀ ਸਹੀ ਜਿਹੜਾ punjab ਦੀ ਸੱਭਿਅਤਾ ਵਾ, punjab ਨੂੰ ਬਚਾਉਣਾ ਆ ਜਾਂ ਇਹਦੇ ਹੱਕਾਂ ਦੇ ਵਾਸਤੇ ਆਪਾਂ ਮਤਲਬ ਲੜਦੇ ਹਾਂ, ਹੈ ਨਾ, ਆਪਾਂ ਇਹਨੂੰ ਜਿਹੜੇ ਗਲਤ ਕੰਮ ਆ ਉਹ ਬੰਦ ਕਰਨੇ ਆ। ਉਹਨਾਂ ਨੇ ਕੀਤਾ ਅਤੇ ਉਹਨਾਂ ਦੀ ਸੋਚ ਮੁਤਾਬਕ ਇਹ ਸੀ, ਸਹੀ ਸੀ। ਹੁਣ ਜੇ ਖਾੜਕੂ ਜਥੇਬੰਦੀਆਂ ਜਾਂ ਇਹਨਾਂ ਦੀ ਆਪਾਂ ਗੱਲ ਕਰੀਏ ਤਾਂ ਆਪਾਂ ਉਹਨਾਂ ਨੂੰ ਵੀ ਜੇ ਆਪਾਂ ਪਿਛੋਕੜ ਦੇਖੀਏ, ਜਦੋਂ ਦੇਸ਼ ਆਜ਼ਾਦ ਹੋਇਆ, ਆਜ਼ਾਦ ਹੋਣ ਤੋਂ ਪਹਿਲਾਂ ਕਿਸ ਤਰ੍ਹਾਂ ਉਦੋਂ ਵੀ ਇੱਕ ਸੰਘਰਸ਼ ਅਤੇ ਹਥਿਆਰਬੰਦ ਉਦੋਂ ਵੀ ਚੱਲਦਾ ਸੀ। ਉਸ ਸਮੇਂ ਉਹ ਜਿਹੜੇ ਸੰਘਰਸ਼ ਚਲਾਉਂਦੇ ਸੀ, ਭਾਵੇਂ ਕੋਈ ਭਗਤ ਸਿੰਘ, ਸ਼ਹੀਦ ਭਗਤ ਸਿੰਘ ਕਹਿ ਲਓ, ਉਹ ਵੀ ਮਤਲਬ ਹਥਿਆਰਬੰਦ ਸੰਘਰਸ਼ ਦਾ ਹਿੱਸਾ ਸੀ, ਕਤਲ ਤਾਂ ਉਹਦੇ ਕੋਲ ਵੀ ਹੋਏ ਆ ਅਤੇ ਉਦੋਂ ਉਹਨਾਂ ਨੂੰ ਆਪਾਂ ਸ਼ਹੀਦ ਕਹਿੰਦੇ ਹਾਂ ਅੱਜ ਦੀ ਡੇਟ ਦੇ ਵਿੱਚ, ਹੈ ਨਾ, ਵੀ ਉਹਨਾਂ ਨੇ ਦੇਸ਼ ਆਜ਼ਾਦ ਕਰਾਇਆ।
ਤੇ ਹੁਣ ਮੇਰਾ ਆਖਰੀ ਸਵਾਲ ਇਹ ਹੈਗਾ ਵੀ ਤੁਹਾਡਾ ਮੈਸੇਜ ਕੀ ਜਾਂਦਾ ਹੈਗਾ ਲਾਸਟ ਦੇ ਵਿੱਚ, ਕਿਉਂਕਿ ਹਿਊਮਨ ਰਾਈਟਸ ਇੱਕ ਆਰਗੇਨਾਈਜੇਸ਼ਨ ਤੁਸੀਂ ਚਲਾ ਰਹੇ ਹੋ?
ਦੇਖੋ, ਮੇਰਾ ਤੇ ਮੈਸੇਜ ਇਹੀ ਆ ਵੀ ਜੇ ਆਪਾਂ ਇਹੋ ਜਿਹੇ ਗਾਇਕਾਂ ਨੂੰ ਉਭਾਰਦੇ ਹਾਂ ਤੇ ਆਪਾਂ ਕੀ ਪੰਜਾਬ ਦੇ ਵਿੱਚ ਜਿਹੜਾ ਪੰਜਾਬ ਦਾ ਸਹੀ ਸੱਭਿਅਤਾ ਆ, ਮਤਲਬ ਉਹਨੂੰ ਅਸੀਂ ਖਰਾਬ ਕਰਨਾ ਵਾ, ਵੀ ਉਹਨੂੰ ਖਰਾਬ ਨਾ ਕੀਤਾ ਜਾਵੇ। ਇਹੋ ਜਿਹੇ ਗਾਇਕਾਂ ਨੂੰ, ਜਿੱਦਾਂ ਹੁਣ ਪਿੱਛੇ ਜਿਹੇ ਸਾਗਰ ਦੀ ਜਿਹੜਾ ਵਾ, ਕਿੰਨਾ ਉਭਾਰਿਆ ਲੋਕਾਂ ਨੇ, ਹੈ ਨਾ, ਉਹਨੂੰ ਮਤਲਬ ਹੀਰੋ ਬਣਾ ਕੇ ਰੱਖਤਾ। ਇਹ ਚੀਜ਼ਾਂ ਗਲਤ ਹੈ ਕਿ ਇਹਨਾਂ ਗਲਤ, ਇਹਨਾਂ ਚੰਗੇ ਕੰਮ ਤਾਂ ਕੀਤੇ ਨਹੀਂ ਕੋਈ ਇਹਨਾਂ ਨੇ, ਜਾਂ ਤਾਂ ਕੋਈ ਬੜੀ ਸੇਧ ਇਹਨਾਂ ਨੇ ਕੋਈ ਯੂਥ ਨੂੰ, ਕੋਈ ਪੰਜਾਬ ਨੂੰ ਦਿੱਤੀ ਹੋਵੇ ਤੇ ਆਪਾਂ ਉਹ ਗੱਲ ਤੇ ਕਹੀਏ। ਕੋਈ ਸੇਧ ਵਾਲੀ ਗੱਲ ਤਾਂ ਹੈ ਨਹੀਂ ਹੈ। ਲੋਕਾਂ ਨੂੰ, ਇਹ ਜਿਹੜੇ ਸਿਆਣੇ ਨੇ, ਇਹਨਾਂ ਨੂੰ ਇਹ ਇਗਨੋਰ ਹੀ ਕਰਨਾ ਚਾਹੀਦਾ ਇਸ ਚੀਜ਼ ਤੋਂ, ਮਤਲਬ ਇਸ ਚੀਜ਼ ਤੋਂ ਇਗਨੋਰ ਕਰਕੇ ਸਹੀ ਪਾਸੇ ਜਿਹੜਾ ਲੱਗਣਾ ਚਾਹੀਦਾ, ਕਿਉਂਕਿ ਐਕਚੁਅਲੀ ਜਿਹੜੇ ਇੰਨੇ ਉੱਭਰ ਜਾਂਦੇ ਨੇ ਕਲਾਕਾਰ, ਉਹ ਇੱਕ ਰੋਲ ਮਾਡਲ ਬਣ ਜਾਂਦੇ ਆ ਤੇ ਸਾਡਾ ਜਿਹੜਾ ਯੂਥ ਆ ਉਹ ਵਿਚਾਰਾ ਇਨੋਸੈਂਟ ਆ, ਉਹਨੂੰ ਜਿਹੜੇ ਪਾਸੇ ਮਰਜ਼ੀ ਲਾ ਲਓ ਉਹ ਲੱਗ ਜਾਂਦਾ। ਵੀ ਇਹ ਨਹੀਂ ਹੋਣਾ ਚਾਹੀਦਾ।
ਇਹ ਨਹੀਂ ਹੋਣਾ ਚਾਹੀਦਾ। ਸੋ ਸਤਨਾਮ ਸਿੰਘ ਧਾਲੀਵਾਲ ਜੀ ਦੀ ਜਿਹੜੀ ਇੱਕ ਐਡਵਾਈਜ਼ ਹੈਗੀ ਹੈ ਸੱਭਿਆਚਾਰ ਨੂੰ ਲੈ ਕੇ, ਬਹੁਤ ਸੋਹਣੀ ਐਡਵਾਈਸ ਸੀਗੀ। ਇਹਨਾਂ ਦਾ ਕਹਿਣਾ ਹੈਗਾ ਵੀ ਜਿਨ੍ਹਾਂ ਦੀ ਦੇਣ ਪੰਜਾਬ ਨੂੰ ਬਹੁਤ ਹੀ ਸੋਹਣੀ ਹੈਗੀ ਹੈ, ਜਿਨ੍ਹਾਂ ਨੇ ਚਾਹੇ ਕੁਰਬਾਨੀਆਂ ਦਿੱਤੀਆਂ ਸੀਗੀਆਂ ਜਾਂ ਕਿਸੇ ਕਾਰਨ ਉਹਨਾਂ ਨੂੰ ਕਤਲੇਆਮ ਕਰ ਦਿੱਤਾ ਗਿਆ ਸੀ, ਕੁਛ ਵੀ ਸੀਗਾ, ਜਿਨ੍ਹਾਂ ਦੀ ਦੇਣ ਹੈਗੀ ਹੈ ਔਰ ਉਹਨੂੰ ਲੈ ਕੇ ਹੀ ਫਿਲਮਾਂ ਜਿਹੜੀਆਂ ਹੈਗੀਆਂ ਬਣਨੀਆਂ ਚਾਹੀਦੀਆਂ, ਜਿਹਦਾ ਇੱਕ ਮੈਸੇਜ ਜਾਣਾ ਚਾਹੀਦਾ ਹੈ ਵੀ ਜਿਹੜਾ ਯੁਵਾ ਹੈਗਾ ਉਹਨੂੰ ਪਤਾ ਲੱਗੇ, ਬੱਚਾ ਹੈਗਾ ਉਹਨੂੰ ਪਤਾ ਲੱਗੇ ਵੀ ਇਹਨਾਂ ਨੇ ਸਾਡੇ ਪੰਜਾਬ ਨੂੰ ਦਿੱਤਾ ਕੀ ਹੈਗਾ।
ਹੁਣ ਤੁਸੀਂ ਦੇਖੋ ਵੀ ਚਮਕੀਲੇ ਦੇ ਗੀਤ ਇੰਨੇ ਮਤਲਬ ਜਿਹੜੇ ਰਿਸ਼ਤੇ ਆ ਉਹਨਾਂ ਨੂੰ ਗਲਤ ਕਰਨ ਵਾਲੇ ਸੀ ਵੀ ਮੈਂ ਜੇ ਬੋਲਾਂ ਵੀ ਤਾਂ ਮੈਨੂੰ ਸ਼ਰਮ ਆ। ਹੁਣ ਤੁਸੀਂ ਇੱਕ ਗੱਲ ਤੁਸੀਂ ਦੇਖੋ, ਆਮ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ, ਮਤਲਬ ਜਦੋਂ ਵੀ ਕਿਤੇ ਡੀਜੇ ਲੱਗਾ ਜਾਂ ਕੋਈ ਗੀਤ ਚੱਲਦਾ, ਤੇਰੇ 'ਚੋਂ ਤੇਰਾ ਯਾਰ ਬੋਲਦਾ, ਤੇ ਮੈਂ ਇੰਨੇ ਸ਼ਰਮਿੰਦੇ ਕਈ ਲੋਕ ਦੇਖੇ ਆ ਜਿਨ੍ਹਾਂ ਨੂੰ ਮੈਂ ਹਿਊਮਨ ਰਾਈਟਸ ਦਾ ਵਾਂ, ਵਰਡ 'ਤੇ ਬੋਲਦਾ ਨਹੀਂ ਚੰਗਾ ਲੱਗਦਾ। ਉਹ ਧੀਆਂ ਵੱਲ, ਭੈਣਾਂ ਵੱਲ ਹੱਥ ਕਰ ਕਰ, ਭਰਾ ਭੈਣ ਵੱਲ ਹੱਥ ਕਰ ਕਰ ਕਰਕੇ ਕਹੂਗਾ, ਤੇਰੇ 'ਚ ਤੇਰਾ ਯਾਰ ਬੋਲਦਾ। ਮੇਰੇ ਕੋਲ ਥੋੜ੍ਹਾ ਜਿਹਾ ਤਾਂ ਸਮਝ ਲਓ, ਥੋੜ੍ਹਾ ਜਿਹਾ ਦਿਮਾਗ ਤੋਂ ਕੰਮ ਤੇ ਲੈ ਲਓ ਵੀ ਇਹਨਾਂ ਨੂੰ ਮਤਲਬ ਆਪਾਂ ਕਿਉਂ ਪ੍ਰਮੋਟ ਕਰਦੇ ਇਹਨਾਂ ਚੀਜ਼ਾਂ ਨੂੰ, ਮਤਲਬ ਕਿਉਂ ਇੱਧਰ ਨੂੰ ਚੱਲਦੇ ਆਪਾਂ।
ਬਹੁਤ ਹੀ ਚੰਗੀ ਗੱਲਾਂ ਤੁਸੀਂ ਕੀਤੀਆਂ ਨੇ ਤੇ ਅਸੀਂ ਹੋਪ ਕਰਦੇ ਹਾਂ ਵੀ ਸ਼ਾਇਦ ਇਹਨਾਂ ਗੱਲਾਂ ਨੂੰ ਸੁਣ ਕੇ ਜਿਹੜੇ ਫਿਲਮ ਇੰਡਸਟਰੀ ਵਾਲੇ ਹੈਗੇ ਆ ਜਾਂ ਕਲਾਕਾਰ ਹੈਗੇ ਆ, ਕੋਈ ਵੀ ਮਤਲਬ ਕਿ ਇਸ ਚੀਜ਼ ਨੂੰ ਲੈ ਕੇ ਰੀਅਲਸਟਿਕ ਸਟੋਰੀ ਬਣਾਉਣਾ ਚਾਹੁੰਦਾ ਹੈਗਾ ਤੇ ਉਹਨਾਂ ਲੋਕਾਂ ਨੂੰ ਲੈ ਕੇ ਸਟੋਰੀ ਬਣਾਈ ਜਾਵੇ ਜਿਨ੍ਹਾਂ ਨੇ ਪੰਜਾਬ ਨੂੰ ਕੁਝ ਦੇਣ ਦਿੱਤੀ ਹੈਗੀ ਹੈ ਬਹੁਤ ਹੀ ਵੱਡੇ ਪੱਧਰ 'ਤੇ, ਲੇਕਿਨ ਜਿਨ੍ਹਾਂ ਨੂੰ ਜਾਣਿਆ ਨਹੀਂ ਗਿਆ, ਪਛਾਣਿਆ ਨਹੀਂ ਗਿਆ, ਕਿਸੇ ਨਾ ਕਿਸੇ ਕਾਰਨ ਉਹਨਾਂ ਦਾ ਨਾਮ ਛੁਪਿਆ ਰਹਿ ਗਿਆ, ਉਹਨਾਂ ਨੂੰ ਅੱਗੇ ਲੈ ਕੇ ਆਇਆ ਜਾਵੇ। ਉਹ ਕੌਣ ਸੀ, ਕੀ ਕੀਤਾ ਉਹਨਾਂ ਨੇ, ਕਿਸ ਤਰ੍ਹਾਂ ਇਸ ਤਰ੍ਹਾਂ ਕਾਰਾ ਸੀਗਾ ਜਿਹਦੇ ਕਰਕੇ ਪੰਜਾਬ ਦੇ ਸੱਭਿਆਚਾਰ ਨੂੰ ਜਾਂ ਪੰਜਾਬ ਦੀ ਜਵਾਨੀ ਨੂੰ ਕਿਸੇ ਨਾ ਕਿਸੇ ਪਾਸੇ ਬਚਾਇਆ ਜਾ ਸਕੇ। ਤੁਸੀਂ ਦੇਖਦੇ ਰਹੋ ਹਿਊਮਨ ਰਾਈਟਸ ਬੁਲੇਟਿਨ।